ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਰਾਤ ਫੇਰ ਬਹੁਤ ਤੂਫਾਨ, ਹਨੇਰੀ, ਸਾਰੇ ਪਾਸੇ ਬੁਰਾ ਹਾਲ ਹੀ ਸੀਗਾ ਤੇ ਬਹੁਤ ਆਇਆ ਹਨਾ ਰਾਤ ਵੀ। ਤੇ ਹੁਣ ਅੱਜ ਨਾ ਆਪਣੇ ਨਾ ਇੱਥੇ ਮੋਟਰ ਤੇ ਅੰਬ ਲੱਗਿਆ ਦੇਖੋ ਹਨਾ, ਤੇ ਇਹਨੂੰ ਬਹੁਤ ਅੰਬ ਲੱਗਦੇ ਆ। ਐਤਕੀ ਲੱਗਿਆ, ਪਿਛਲੇ ਸਾਲ ਨਹੀਂ ਸੀ, ਅੱਗੇ ਨਹੀਂ ਸੀ ਇੰਨੇ ਲੱਗਦੇ, ਹੁਣ ਲੱਗਣ ਲੱਗ ਗਏ ਇਹਨੂੰ ਬਹੁਤ। ਤੇ ਕਿਉਂਕਿ ਹੁਣ ਪਾਣੀ 'ਚ ਰਹਿੰਦਾ ਨਾ, ਤਾਂ ਕਰਕੇ ਅੰਬ ਲੱਗਦੇ। ਉਹ ਪਰਲਾ ਅਚਾਰੀ ਅੰਬ ਆ, ਉਰਲਾ ਮੈਨੂੰ ਲੱਗਦਾ ਦੂਜੇ ਅੰਬ ਆ ਖਾਣ ਵਾਲੇ। ਬਹੁਤ ਫਲ ਆਇਆ ਹੋਇਆ ਇਹਨੂੰ। ਤੇ ਤੁਸੀਂ ਦੇਖ ਲਓ ਵੀ ਜਿਹੜੇ ਬੰਦੇ ਅੰਬ ਇੱਥੇ ਚੱਕਣ ਦੇ ਆਦੀ ਹੋਏ ਹੋਏ ਆ ਨਾ, ਚੋਰ, ਚੋਰ ਹੀ ਕਵਾਂਗੇ ਆਪਾਂ ਤਾਂ ਵੀ ਜੇ ਚੋਰੀ ਚੱਕਦੇ ਆ। ਤੇ ਤੁਸੀਂ ਦੇਖ ਲਓ ਵੀ ਜਿਵੇਂ ਹੁਣ ਰਾਤ ਹਨੇਰੀ ਆਈ ਆ ਨਾ, ਮੈਂ ਪੰਜ ਵਜੇ ਵੀ ਆ ਕੇ ਇੱਥੇ ਦੇਖ ਲਿਆ, ਪੰਜ ਵਜੇ ਨੂੰ ਆਉਂਦੇ ਨੂੰ ਇੱਥੇ ਇੱਕ ਅੰਬ ਨਹੀਂ ਲੱਭਦਾ। ਤਾਂ ਹਾਰ ਕੇ ਕੱਲ ਪਰਲੇ ਅੰਬ ਤੋਂ ਅੰਬ ਹੱਥ ਨਾਲ ਹੀ ਤੜਾਤੇ ਸਾਰੇ, ਵੀ ਅਚਾਰ ਪਾਉਣਾ ਸੀ ਆਪਾਂ, ਉਹ ਤੋੜ ਲਏ ਸਾਰੇ ਅੰਬ ਹਨਾ। ਤੇ ਆਹ ਥੱਲਿਓਂ ਵੀ ਮੱਕੀ ਮੁੱਕੀ ਮਿੱਧੀ ਪਈ ਆ ਇਹਦੇ। ਤੇ ਹੁਣ ਹੁਣ ਵੀ ਦੇਖ ਲਓ, ਮੈਂ ਆਇਆ ਅਜੇ ਯਾਨੀ ਕਿ ਛੇ ਵੱਜ ਗਏ, ਛੇ ਵਜੇ ਆਇਆ ਤੇ ਥੱਲੇ ਕੋਈ ਅੰਬ ਦਾ ਇੱਕ ਨੌ ਨਿਸ਼ਾਨ ਵੀ ਨਹੀਂ ਦਿੰਦਾ। ਜਿਹੜਾ ਖਰਾਬ ਅੰਬ ਆ ਉਹੀ ਪਿਆ ਵਾ, ਬਾਕੀ ਸਾਰੇ ਅੰਬ ਲੈ ਕੇ ਜਾ। ਤੇ ਇੱਧਰ ਆਪਣਾ ਕੱਦੂਆਂ ਦਾ ਬਾੜਾ ਦੇਖ ਲਓ, ਬਹੁਤ ਸੋਹਣੇ ਕੱਦੂ ਉਤਰਦੇ ਆ, ਵਧੀਆ ਉਤਰੀ ਜਾਂਦੇ ਆ। ਯਾਨੀ ਕਿ ਤਿੰਨ ਬੁੜੀਆਂ ਹੁੰਦੀਆਂ ਨੇ ਕੱਦੂ ਤੋੜਨ ਨੂੰ, ਤੇ ਨਾਲੇ ਉਹ ਤੋੜਦੀਆਂ ਵੀ ਆ ਤੇ ਪੈਕ ਵੀ ਉਹਨਾਂ ਨੇ ਕਰਕੇ ਦੇਣਾ, ਸਾਰਾ ਕੁਝ ਆਪੇ ਕਰਕੇ ਦਿੰਦੀ ਆ। ਇੱਕ ਕਿੱਲਾ ਆਪਣਾ ਕੱਦੂ ਆ ਤੇ ਸਮਝ ਲਓ ਥੋੜਾ ਜਿਹਾ ਟਿੰਡੋ ਆ ਨਾਲ ਹਨਾ, ਤੇ ਥੋੜਾ ਜਿਹਾ ਪੇਠਾ ਵਾ ਲੱਗਿਆ ਹੋਇਆ। ਤੇ ਇੱਕ ਤਾਂ ਇੰਨੇ ਕੁ ਲਾਉਣ ਦੇ ਨਾਲ ਇਹ ਮੌਜ ਆ ਕਿ ਘਰ ਦੀ ਸਬਜ਼ੀ ਨਹੀਂ ਮੁੱਕਦੀ ਹਨਾ। ਤੇ ਘਰੇ ਸਬਜ਼ੀ ਕਦੀ ਕੱਦੂ, ਕਦੀ ਟਿੰਡੋ, ਕਦੀ ਪੇਠਾ, ਹਫਤੇ ਦੀਆਂ ਦੇਖ ਲਓ, ਹਫਤੇ ਦੀਆਂ ਪੂਰੀਆਂ ਰੈਗੂਲਰ ਸਬਜ਼ੀਆਂ ਹੈਗੀਆਂ ਆਪਣੇ ਕੋਲ। ਇੱਕ ਦਿਨ ਟਿੰਡ ਕੱਦੂ, ਟਿੰਡੋ, ਪੇਠਾ ਤੇ ਬਤਾਊਂ ਘਰੇ ਲੱਗੇ ਹੋਏ ਆ, ਬੈਂਗਣ ਕਹਿ ਦਿੰਦੇ ਆ ਜਿਹਨੂੰ, ਉੱਥੇ ਨਾਲ ਆਪਣਾ ਬਾਗਲਾ ਵਾ ਹਨਾ, ਤੇ ਨਾਲ ਹੀ ਉੱਥੇ ਦੂਜਾ ਚੱਪਣ ਕੱਦੂ ਵੀ ਹੈਗਾ, ਤੇ ਤੇ ਨਾਲ ਹੀ ਸ਼ਿਮਲਾ ਮਿਰਚ ਆ। ਇੱਕ ਹਫਤੇ ਦੀ ਹਰ ਰੋਜ਼ ਬਦਲਵੀਆਂ ਸਬਜ਼ੀਆਂ ਧਰ ਸਕਦੇ ਆ। ਵੀ ਹੁਣ ਤਾਂ ਪੂਰੀਆਂ ਸਬਜ਼ੀਆਂ ਹੀ ਚੱਲਦੀਆਂ, ਦਾਲ ਤਾਂ ਬਹੁਤ ਘੱਟ ਬਣਦੀ ਆ। ਦਾਲ ਵੀ ਘਰ ਦੀ ਹੋ ਗਈ ਮੂੰਗੀ, ਤੇ ਤੁਸੀਂ ਦੇਖ ਲਓ ਵੀ ਦਾਲ ਵੀ ਘਰ ਦੀ, ਪਿਆਜ਼ ਘਰ ਦੇ ਸੀਗੇ, ਲਸਣ ਘਰ ਦਾ ਵਾ ਹਨਾ, ਹਲਦੀ ਘਰ ਦੀ ਆ, ਮਿਰਚਾਂ ਨਹੀਂ ਬੀਜੀਆਂ ਤੇ ਹਲਦੀ ਘਰ ਦੀ ਹੋ ਗਈ ਆ ਨਾ, ਆਲੂ ਘਰ ਦੇ ਆ, ਤੇ ਸਾਰਾ ਕੁਝ ਘਰ ਦਾ। ਬਹੁਤ ਥੋੜੀ ਜਿਹੀ ਸਬਜ਼ੀ ਮੁੱਲ ਲੈਂਦੇ ਹੁੰਦੇ ਆ। ਸਾਲ ਦੇ ਵਿੱਚ ਥੋੜੇ ਜਿਹੇ ਦਿਨ ਆਉਂਦੇ ਆ ਜਦੋਂ ਸਬਜ਼ੀ ਮੁੱਲ ਲੈਣੀ ਪੈਂਦੀ ਆ ਵੀ ਹਾਂ ਮੁੱਲ ਲਵੇ ਸਬਜ਼ੀ, ਨਹੀਂ ਤਾਂ ਜ਼ਿਆਦਾਤਰ ਸਬਜ਼ੀ ਘਰ ਦੀ ਹੁੰਦੀ ਆ ਆਪਣੇ। ਮੁੱਲ ਸਬਜ਼ੀ ਨਾਲ ਨਹੀਂ ਆਪਾਂ ਪੰਗੇ ਲੈਂਦੇ।
ਨਾਲੇ ਰੋਜ਼ ਬਦਲਵੀਂ ਸਬਜ਼ੀ ਚੱਲਦੀ ਆ, ਹਨਾ। ਇੰਨੀ ਕੁ ਤਾਂ ਲਾਉਣਾ ਹੀ ਚਾਹੀਦਾ ਆਪਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ। ਚਲੋ ਬਾਕੀ ਆਪੋ ਆਪਣੀ ਸੋਚ ਹੁੰਦੀ ਆ ਨਾ, ਪਰ ਜੇ ਆਪਾਂ ਨਾ ਸਮਝ ਲਓ ਅੱਧਾ ਕੁ ਕਿੱਲਾ ਜਾਂ ਜਿਹੜੇ ਚੰਗੀ ਖੇਤੀ ਵੀ ਜ਼ਿਆਦਾ ਖੇਤੀ ਕਰਦੇ ਆ ਉਹਨਾਂ ਲਈ ਕਹਿੰਦਾ ਵੀ ਵਿੱਘਾ ਕੱਢ ਕੇ ਤੇ ਰੱਖ ਦਈਏ ਨਾ ਆਪਣੀ ਬਾੜੀ ਲਾਉਣ ਨੂੰ, ਉਹਦੇ ਵਿੱਚ ਇੱਕ ਬੰਦਾ ਪੱਕਾ ਰੱਖ ਦਿਓ, ਲੈ ਤੁਹਾਡੀ ਸਬਜ਼ੀ ਨਹੀਂ ਮੁੱਕਣ ਦਿੰਦਾ ਉਹ, ਇੰਨੀ ਗੱਲ ਆ। ਆਪਦੀ ਤਨਖਾਹ ਉਹਨੇ ਸਬਜ਼ੀ 'ਚ ਹੀ ਮੋੜੀ ਜਾਣੀ ਆ। ਆਪਾਂ ਵੀਰੇ ਕਹਿ ਦਿੰਨੇ ਆ ਹਨਾ ਵੀ ਅੱਗ ਨਾ ਲਾਉਣ ਦੇ ਫਾਇਦੇ ਜਾਂ ਪਲਾਓ ਫੇਰਨ ਦਾ ਫਾਇਦਾ ਤਾਂ ਕੋਈ ਹੈ ਨਹੀਂ ਹਨਾ। ਇੱਕ ਵੀਰ ਨੇ ਪਤਾ ਨਹੀਂ ਕਿੱਦਣ ਦੀ ਪੋਸਟ ਤੇ ਕਮੈਂਟ ਕਰਿਆ ਹੋਇਆ ਵੀ ਹਨਾ, ਚਲੋ ਆਪਾਂ ਨੂੰ ਰਿਪਲਾਈ ਤਾਂ, ਪਰ ਜਿਹੜੀ ਚੀਜ਼ ਗਲਤ ਆ ਮੈਂ ਉਹਦਾ ਹੀ ਰਿਪਲਾਈ ਦਿੰਦਾ ਹਨਾ, ਠੀਕ ਨਹੀਂ ਕਿ ਹਾਂ ਵੀ ਪਤਾ ਲੱਗੇ ਅਗਲੇ ਨੂੰ ਹਨਾ। ਤੇ ਉਹ ਵੀਰ ਨੇ ਕਮੈਂਟ ਕਰਿਆ ਕਿ ਤੂੰ ਭਗਵੰਤ ਮਾਨ ਦਾ ਵੀ ਜ਼ਿਆਦੇ ਬਣਦਾ, ਵੀ ਭਗਵੰਤ ਮਾਨ ਦਾ ਵੀ ਅੱਗ ਨਾ ਲਾਉਣ ਦੇ ਵਿੱਚ ਭਗਵੰਤ ਮਾਨ ਦਾ ਕੀ ਆ, ਵੀ ਜੇ ਆਪਾਂ ਅੱਗ ਨਹੀਂ ਲਾਉਂਦੇ ਉਹ 'ਚ ਭਗਵੰਤ ਮਾਨ ਦਾ ਕੀ ਜਾਂਦਾ, ਜਾਂ ਭਗਵੰਤ ਮਾਨ ਨੂੰ ਕੀ ਫਾਇਦਾ ਮਿਲਦਾ। ਮੈਨੂੰ ਪਹਿਲਾਂ ਇਸ ਗੱਲ ਦਾ ਉਹ ਜਵਾਬ ਦੇ ਦੇਵੇ। ਆਪ ਤਾਂ ਮੈਨੂੰ ਲੱਗਦਾ ਵੀਰ ਉਹ ਕੈਨੇਡਾ ਬੈਠਾ ਵਾ, ਕਿਉਂਕਿ ਉਹਦੀ ਆਈਡੀ ਆ ਜਿਹਦੀ ਉਹਦੀ ਉਹ ਤੇ ਲਿਖਿਆ ਹੈ great Canada, at great Canada the I D ਆ ਜੀ ਤੋਂ ਕਮੈਂਟ ਆਇਆ ਹੋਇਆ ਹਨਾ, YouTube ਤੇ ਆਇਆ ਸੀਗਾ। ਤੇ ਕੱਲ ਮੈਂ ਪੜ੍ਹਦਾ ਸੀ ਕਮੈਂਟ, ਸਾਰਿਆਂ ਦਾ ਰਿਪਲਾਈ ਆਪਾਂ ਤਾਂ ਰਿਪਲਾਈ ਕਰਦਿਆਂ ਦਿੰਦਾ ਸੀ ਹਨਾ। ਉਹ ਵੀਰ ਨੇ ਲਿਖਿਆ ਵੀ ਤੁਸੀਂ ਨਾ ਲਾਓ ਅਸੀਂ ਤਾਂ ਅੱਗ ਲਾਵਾਂਗੇ। ਵੀ ਵੀਰੇ ਲਾ ਤੂੰ ਯਾਰ, ਤੈਨੂੰ ਕੌਣ ਮਨਾ ਕਰਦਾ ਕਿ ਤੂੰ ਅੱਗ ਨਾ ਲਾ ਹਨਾ, ਵੀ ਤੂੰ ਵੱਧ ਚੜ ਕੇ ਲਾ ਅੱਗ, ਠੀਕ ਨੀ, ਵੀ ਤੈਨੂੰ ਕੋਈ ਨਹੀਂ ਰੋਕਦਾ ਵੀ ਤੂੰ ਅੱਗ ਲਾ। ਤੇ ਫਾਇਦਿਆਂ ਦੀ ਗੱਲ ਦੱਸਦਾ ਮੈਂ ਤੁਹਾਨੂੰ। ਹੁਣ ਤੁਸੀਂ ਇਹ ਦੇਖੋ, ਬਹੁਤ ਸਾਰੇ ਵੀਰ ਆ ਜਿਨ੍ਹਾਂ ਦੀਆਂ ਮੈਂ ਪਨੀਰੀਆਂ ਦੇਦਾ, ਬਹੁਤ ਕਹਿੰਦੇ ਆ ਵੀ ਵੀ ਸਾਡੇ ਆਹ ਘਾਟ ਆ ਗਈ, ਆਹ ਘਾਟ ਆ ਗਈ ਲੋਹੇ ਦੀ, ਜਿੰਕ ਦੀ, ਮੈਗਨੀਜ਼ ਦੀ। ਵੀਰੇ ਆ ਤੁਹਾਡੇ ਮੂਹਰੇ ਪਨੀਰੀ ਖੜੀ ਆ, ਇਹਨੂੰ ਪੱਟ ਕੇ ਲੈ ਜਾਓ, ਇਹਦਾ ਟੈਸਟ ਕਰਾ ਲਓ। ਵਿਦਆਊਟ ਯੂਰੀਆ ਤੇ ਵਿਦਆਊਟ ਡਾਈ ਤੋਂ ਬਿਨਾਂ ਇਹਨੂੰ ਹੋਰ ਕੁਝ ਪਿਆ ਹੋਵੇ ਮੈਨੂੰ ਕਹਿ ਦਿਓ, ਠੀਕ ਨੀ। ਸਿਰਫ ਕੱਲੀਆਂ ਨਾਰਮਲ ਚੀਜ਼ਾਂ ਹੀ ਪਾ ਕੇ ਪਨੀਰੀ ਦਾ ਆਹ ਹਾਲਾਤ ਆ। ਤੇ ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ, ਹੁਣ ਨਾ ਜਿਵੇਂ ਹਨੇਰੀਆਂ ਆਈਆਂ ਨੇ, ਹਨੇਰੀਆਂ ਆਉਣ ਦੇ ਨਾਲ ਉੱਤੋਂ ਪੱਤੇ ਫਟ ਜਾਂਦੇ ਹੁੰਦੇ ਆ, ਕਿਉਂਕਿ ਨਰਮ ਹੁੰਦੀ ਆ ਨਾ, ਉਹ ਪੀਲੇ ਪੀਲੇ ਲੱਗਣਗੇ। ਉਹਨੂੰ ਚੱਕ ਕੇ ਕਮਲਿਆਂ ਵਾਂਗੂ ਸਪਰੇਹਾਂ ਨਾ ਕਰਨ ਲੱਗ ਜਿਓ ਕਿ ਹਾਂ ਸਪਰੇਹਾਂ ਠੋਕ ਦਈਏ। ਉਹ ਤਾਂ ਦੇ ਦੇਣੀ ਆ ਦਵਾਈ ਵੀ ਆਹ ਘਾਟ ਆ ਗਈ ਕਰਦੇ, ਆਹ ਘਾਟ ਆ ਗਈ ਕਰਦੇ। ਇਸ ਚੀਜ਼ ਤੇ ਕੰਟਰੋਲ ਰੱਖਿਓ, ਠੀਕ ਨੀ। ਇਹ ਸਾਡੇ ਏਰੀਏ ਦੇ ਵਿੱਚ ਨਾ ਵੀਰੇ, ਜਿਹੜੇ ਬੰਦੇ ਹੁਣ ਅਸੀਂ ਸਾਡੇ ਏਰੀਏ 'ਚ ਤਾਂ ਪਲਾਓ ਬਹੁਤ ਚੱਲਦਾ, ਜਿਹੜੇ ਪਲਾਓ ਫੇਰਨ ਲੱਗ ਗਏ ਉਹਨਾਂ ਦੇ ਖੱਤਿਆਂ ਦੇ ਵਿੱਚ ਆਹ ਲੋਹੇ ਲੂਹੇ ਇਹੋ ਜਿਹੀਆਂ ਚੀਜ਼ਾਂ ਦੀ ਘਾਟ ਆਉਣੋਂ ਹੀ ਹਟ ਗਈ।
ਠੀਕ ਨੀ? ਮੈਗਨੀਜ਼ੀਅਮ ਹੋਰ ਸਾਰੇ ਚੀਜ਼ਾਂ ਦੀ ਘਾਟ ਨਹੀਂ ਆਉਂਦੀ ਕਿਸੇ ਵੀ ਚੀਜ਼ ਨੂੰ, ਕਿਉਂਕਿ ਆਪਾਂ ਫਸਲਾਂ ਦੇ ਉਹ ਥੱਲੇ ਰਹਿੰਦ ਖੂੰਹਦ ਬਹੁਤ ਪੈਂਦੀ ਆ, ਉਹ ਜਿੰਕ ਜੁੰਕ ਦੀ ਘਾਟ ਆਉਂਦੀ ਨਹੀਂ। ਤੇ ਆ ਤੁਸੀਂ ਦੇਖ ਲਓ ਰੰਗ ਇਹਦਾ ਪਨੀਰੀ ਦਾ ਆਪਣੇ ਦਾ। ਉਹ ਵੀਰ ਨੇ ਜਾਣੀ ਕਿ ਬੜਾ ਘੋਟ ਘੋਟ ਕੇ ਲਿਖਿਆ, ਤੂੰ ਭਗਵੰਤ ਮਾਨ ਦਾ ਜ਼ਿਆਦੇ ਮੂਹਰਲਾ ਬਣਦਾ, ਅਸੀਂ ਫਲਾਨਾ ਵਾ ਧਮਕਾ ਵਾ, ਮੈਂ ਤਾਂ ਅੱਗ ਲਾਉਂਗਾ। ਇਉਂ ਮੈਨੂੰ ਲੱਗਦਾ ਆਪ ਉਹ ਕੈਨੇਡਾ 'ਚ ਬੈਠਾ ਤੇ ਇੱਥੇ ਅੱਗ ਲਾਉਂਦਾ ਫਿਰਦਾ। ਠੀਕ ਨੀ? ਆਹ ਹਾਲਾਤ ਆ ਆਪਣੇ ਲੋਕਾਂ ਦੇ ਕਿ ਜਿਹਨੇ ਚੱਜ ਦਾ ਕੰਮ ਕੀਤਾ ਉਹਨੂੰ ਵੀ ਰੋਕਣਾ ਹੀ ਰੋਕਣਾ ਕਿ ਨਾ ਭਰਾਵਾ ਤੂੰ ਨਾ ਕਰ। ਅੱਜ ਲਾਈਟ ਨਹੀਂ ਆਈ ਹੈਗੀ ਕਿਉਂਕਿ ਹਨੇਰੀ ਦੇ ਕਾਰਨ ਖੰਭੇ ਖੁੰਭੇ ਬਹੁਤ ਡਿੱਗੇ ਹੋਏ ਆ, ਤਾਰਾਂ ਤੂਰਾਂ ਬਹੁਤ ਟੁੱਟੀਆਂ ਆ। ਆਹ ਜਨਰੇਟਰ ਇੱਥੇ ਫਾਰਮ ਤੇ ਚੱਲਦਾ, ਜਿਹੜੀ ਆਪਣੀ ਅੰਦਰ ਪਨੀਰੀ ਬੀਜੀ ਆ, ਤੇ ਆਹ ਉਧਰ ਜਿਹੜੀ ਹੱਥਾਂ ਨਾਲ ਬੀਜੀ ਆ ਉਹ ਤੇ ਲੈ ਕੇ ਚੱਲੇ ਆ ਚਲਾਉਣ ਨੂੰ। ਇਹ ਸੱਤ ਸੌ ਨੌ ਦਾ ਵਾ, ਅੱਜ ਪਹਿਲੇ ਦਿਨ ਚਲਾਉਣਾ। ਦੋ ਸਾਲ ਹੋ ਗਏ ਚਲਾਉਣ ਦੀ ਲੋੜ ਹੀ ਨਹੀਂ ਪਈ ਜਨਰੇਟਰ ਜਮਾਂ ਹੀ। ਅੱਜ ਧਰੀ ਆ ਬੈਟਰੀ ਨਵੀਂ ਅੱਜ। ਅੱਜ ਚੱਲੇ ਬਾਈ ਹੋਣੀ ਮੂੰਗੀ ਵੱਢਣ, ਚੱਲੀ ਆ ਕੰਬਾਈਨ ਆਪਣੀ ਮੂੰਗੀ ਵੱਢਣ, ਅੰਕਲ ਹੋਣਾਂ ਦੇ ਵੱਢਣੀ ਆ, ਦੋ ਤਿੰਨ ਘਰਾਂ ਦੇ ਵੱਢਣੀ ਆ, ਚਾਰ ਕੁ ਕਿੱਲੇ ਇੱਕ ਆ, ਚਾਰ ਪੰਜ ਕਿੱਲੇ, ਚਾਰ ਪੰਜ ਕਿੱਲੇ। ਤੇ ਇੱਕ ਆਪਾਂ ਹੋਰ ਕੰਮ ਕਰਨਾ ਯਾਰ, ਉਹ ਨਾ ਟਾਹਲੀ ਖੜੀ ਆ, ਉਹਦਾ ਨਾ ਟਾਹਣਾ ਵਾ ਜਿਹੜਾ ਉਹ ਬੜਾ ਕਸੂਤਾ ਵਾ, ਸਾਲਾ ਰੋਡ ਤੇ ਨੂੰ ਆਉਂਦਾ। ਇਰਸ਼ਾਦ ਕਿਵੇਂ ਕਰੀਏ, ਲੈ ਕੇ ਚੱਲ ਟਰੈਕਟਰ ਪਿੱਤਰ ਲਿਆਉਂਦਾ, ਚੱਲ ਫਿਰ ਟੋਚਨ ਪਾਉਣਾ ਪੈਣਾ ਕਿ ਨਹੀਂ? ਆ ਬਸ ਚੱਲ ਫਿਰ ਪਾ ਉੱਥੇ ਦੇਖੀ। ਆਹ ਦੇ ਟਾਹਣਾ ਨਾ ਬਹੁਤ ਗਲਤ ਆ ਵੀ ਟਰੱਕ ਦੇ ਵਿੱਚ ਜਿਵੇਂ ਰਾਤ ਨੂੰ ਕਈ ਵਾਰ ਹਨੇਰੇ ਸਵੇਰੇ ਨਾ ਕਿਸੇ ਦੇ ਵਿੱਚ ਨਾ ਲੱਗੇ, ਟਾਹਲੀ ਗਈ ਸੁੱਕ, ਸੁੱਕਣ ਦੇ ਨਾਲ ਆ ਪਤਾ ਨਹੀਂ ਲੱਗਦਾ, ਇੱਕਦਮ ਬੰਦਾ ਕੋਲੇ ਆ ਕੇ ਹੀ ਦੇਖਦਾ। ਆਹ ਟਾਹਣਾ ਇਹ ਨਾ ਹੁਣ ਆਪਾਂ ਪਹਿਲਾਂ ਸੀਗਾ ਵੱਢਣਾ, ਤੇ ਕਿਉਂਕਿ ਥੱਲਿਓਂ ਇਹ ਟਰਾ ਪੂਰੀ ਉਹ ਸੁੱਕੀ ਆ। ਇਹ ਸਾਥ ਉੱਥੇ ਪਾ ਦੇ ਜਾਂ ਤਾਂ ਉਰੇ ਪਾ ਦੇ, ਪਤਾ ਉਰੇ ਪਾਉਣ ਤੇ ਜਿੱਥੋਂ ਟੁੱਟਣਾ ਉਹ ਟੁੱਟ ਜੂ ਇਹ ਬਸ।
ਖੋਲ ਮੁੰਡਾ
ਹੈਂ ਕੱਲਾ ਟੋਚ ਨਹੀਂ ਪਾ ਲਾ, ਚੱਲ ਪਾ ਇਹਨੂੰ ਉੱਥੋਂ, ਇੱਥੋਂ ਦੇ ਇੱਥੋਂ ਘੁਮਾ ਲਾ ਬਸ ਇਹਨੂੰ ਸੰਗਲ ਨੂੰ, ਇੱਥੋਂ ਬਸ।
ਮੈਂ ਤੈਨੂੰ ਖੋਲ ਇੱਧਰੋਂ ਮੈਂ ਕਹਿੰਦਾ ਆਇਆ ਨੂੰ ਸਿੱਧੀ ਨਾ ਬੈਕ ਕਰਕੇ
ਪਿੱਛੇ ਨਹੀਂ ਖਿੱਚਾਂਗੇ, ਨਾਲੇ ਤਾਂ ਟਾਹਲੀ ਦਾ ਨਹੀਂ ਡਰ ਰਹੂ, ਟਾਹਲੀ ਵੀ ਥੱਲਿਓਂ ਡਿੱਗਣ ਵਾਲੀ ਆ, ਇਹ ਕਿਸੇ ਦਾ ਹਨੇਰੀ ਨੂਰੀ ਜਿੱਦਣ ਜ਼ਿਆਦੇ ਆਈ ਇਹ ਡਿੱਗ ਪੈਣੀ ਆ। ਦੇ
ਲੱਭਾਂਗੇ ਭਾਈ।
ਲੰਬਾ ਕਰਕੇ ਹੀ ਪਾਈ ਉੱਥੋਂ। ਆ ਦੇਖੋ ਰੋਡ ਹੈਗਾ ਇੱਥੇ ਤੱਕ, ਤੇ ਆ ਦੇਖੋ ਜਮਾਂ ਹੀ ਉੱਪਰ ਤੱਕ ਆਉਂਦਾ ਹੈ, ਯਾਨੀ ਕਿ ਇਹ ਵੀ ਡਰ ਹੀ ਆ ਵੀ ਕਿਸੇ ਦੇ ਵਿੱਚ ਹੀ ਨਾ ਕੋਈ ਵਿੱਚ ਵਿੱਚ ਨਾ ਲੱਗੇ, ਤਾਂ ਕਰਕੇ ਹੈਗਾ ਵੀ ਇਹਨੂੰ ਤੋੜ ਹੀ ਦਿੰਨੇ ਆ।
ਆਏ ਮਗਰ ਨੂੰ ਖਿੱਚ ਮਿੱਤਰ। ਸਾਰੀ ਹੀ ਟੁੱਟ ਗਈ। ਉਹ ਨਿਕਲ ਗਿਆ ਗੁੱਲਾ ਵੀ ਨਿਕਲ ਗਿਆ ਤੇਰਾ, ਉਹ ਵੀ ਨਿਕਲ ਗਿਆ। ਆ ਚੱਕ ਬਾਈ ਪਾਸੇ ਕਰ। ਪਤਾ ਹੀ ਸੀ ਵੀ ਥੱਲਿਓਂ ਟੁੱਟ ਜਾਣੀ ਹੈ। ਓਏ ਕੱਲ ਨੂੰ ਸਵੇਰੇ ਆਪਾਂ ਜਾਣਾ ਖੱਤਾ ਵਾਹੁਣ। ਇੱਕ ਆਪਾਂ ਨੂੰ ਵਧੀਆ ਖੇਤ ਮਿਲਿਆ ਕੱਲ, ਅੱਜ ਸਵੇਰੇ ਗੱਲ ਹੋਈ ਸੀ ਤੇ ਤਾਂ ਕਰਕੇ ਹਲ ਹੁਲ ਪਾਉਣ ਲੱਗੇ ਆ ਟਰੈਕਟਰਾਂ ਮਗਰ। ਇੱਕ ਪਿੱਤਰ ਲੈ ਚੱਲੂਗਾ, ਇੱਕ ਮੈਂ ਲੈ ਚੱਲੂਗਾ। ਤੇ ਛੱਤੀ ਤੀਹ ਮਗਰ ਪਿੱਤਰ ਨੇ ਪੰਦਰਾਂ ਹਲ ਪਾ ਲਏ ਤੇ ਛਪੰਜਾ ਤੀਹ ਮਗਰ ਸਤਾਰਾਂ ਪਾ ਲਏ। ਦੋਵਾਂ ਨਾਲ ਕੱਲ ਨੂੰ ਵਾਹ ਲਾਂਗੇ। ਤੇ ਜੰਬੀ ਬਾਈ ਮਗਰ ਮਗਰ ਸੁਹਾਗਾ ਦੇ ਦੂਗਾ, ਫਿਰ ਲੇਜ਼ਰ ਕਰਾ ਲਾਵਾਂਗੇ ਆਪਾਂ ਉੱਥੇ ਖੱਤੇ 'ਚ। ਕੱਲ ਨੂੰ ਦਿਖਾਉਂਦੇ ਆ ਤੁਹਾਨੂੰ ਖੇਤ ਜਿਹੜਾ ਨਵਾਂ ਲਿਆ, ਤਾਂ ਆਪਣੇ ਕੋਲ ਹੀ ਆ, ਨਾਲ ਹੀ ਲੱਗਦਾ। ਪੰਦਰਾਂ ਪਾ ਲਏ, ਪਰ ਕੱਲ ਨੂੰ ਉਹ ਖੇਤ ਪਰ ਰੇਤਲੀ ਆ, ਪੰਦਰਾਂ ਵੀ ਉੱਥੇ ਨੇ ਖਿੱਚੀ ਜਾਣੇ ਆ, ਕੋਈ ਇੰਨਾ ਔਖਾ ਨਹੀਂ ਕਰਦਾ। ਛੋਟੇ ਗੇਅਰ 'ਚ ਲਾ ਕੇ ਇਹਨੇ ਖਿੱਚ ਲੈਣੇ ਬੰਦਾ। ਕੱਲ ਨੂੰ ਜ਼ੋਰ ਪਰਖਿਆ ਜਾਊਗਾ ਵੀ ਮਿੱਤਰੋ ਇਹਦਾ ਵੀ ਕਿਵੇਂ ਚੱਲਦਾ ਪੰਦਰਾਂ ਹਲਾਂ ਦੇ। ਚੱਲੂ ਤਾਂ ਔਖਾ ਹੀ ਪੂਰਾ, ਪਰ ਦੇਖਦੇ ਆਂ। ਉਹ ਮੈਂ ਦੂਜੇ ਖੇਤਾਂ 'ਚ ਆਪਾਂ ਪਨੀਰੀ ਬੀਜਣੀ ਸ਼ੁਰੂ ਕਰ ਲਈ, ਉਧਰਲਾ ਪੂਰਾ ਹੋ ਗਿਆ ਤੇ ਹੁਣ ਇੱਧਰ ਪਨੀਰੀ ਬੀਜਦੇ ਆ। ਤੇ ਆ ਦੇ ਇਹ ਇੱਕ ਲਾਈਨ ਇੱਕ ਕਿੱਲੇ ਦੀ ਆ ਵੀਰੇ, ਛੇ ਬੈੱਡ ਇੱਕ ਕਿੱਲੇ 'ਚ ਲੱਗਣੇ ਆ। ਇਹ ਇੱਕ ਲਾਈਨ ਇੱਕ ਕਿੱਲੇ ਦੀ ਪਨੀਰੀ ਹੋ ਜਾਂਦੀ ਆ ਛੇ ਲਾਈਨਾਂ ਦੇ ਨਾਲ। ਜਿਵੇਂ ਇਹ ਛੇ ਲਾਈਨਾਂ ਦੇ ਅੱਸੀ ਉਹਦੇ ਆ ਅੱਸੀ ਪਚਾਸੀ ਟਰੇਆਂ ਬਣ ਜਾਣੀਆਂ, ਉਦਾਂ ਹੀ ਇਹਦਾ ਹੋ ਜਾਂਦਾ।
ਪੂਰੀ ਪੂਰੀ ਜਗ੍ਹਾ ਹੀ ਬਣਾਈ ਆ। ਛੇ ਲਾਈਨਾਂ ਦੀ ਆਹ ਬਣਾਈ ਆ ਤੇ ਛੇ ਲਾਈਨਾਂ ਦੀ ਇਹ ਬਣਾਈ ਆ ਤੇ ਛੇਆਂ ਦੀ ਉਹ ਬਣਾਈ ਆ। ਤੇ ਉਹ ਪਰਲੇ ਪਾਸੇ ਥੋੜ੍ਹੀ ਜਿਹੀ ਆਪਾਂ ਜਗ੍ਹਾ ਛੱਡਤੀ, ਉਹ ਜਗ੍ਹਾ ਤਾਂ ਛੱਡਤੀ ਕਿਉਂਕਿ ਨਾ ਆਪਣਾ ਮੱਝਾਂ ਰੱਖੀਆਂ ਹੋਣ ਦੇ ਕਾਰਨ ਇੱਥੇ ਨਾ ਪਿਸ਼ਾਬ ਵਾਲਾ ਪਾਣੀ ਜਿਹੜਾ ਇਹ ਖਾਲ 'ਚ ਹੀ ਪੈਂਦਾ, ਫਿਰ ਉਹ ਪਿਸ਼ਾਬ ਵਾਲਾ ਪਾਣੀ ਪਨੀਰੀ ਤੋਂ ਪਹਿਲਾਂ ਕੱਢਣਾ ਪੈਂਦਾ, ਉਹ ਫਿਰ ਮੂਹਰੋਂ ਇੱਧਰ ਕੱਢ ਦਈਦਾ। ਪਹਿਲਾਂ ਉਹ ਮੱਕੀ ਵਾਲੇ 'ਚ ਕੱਢ ਦਿੰਦੇ ਸੀ, ਹੁਣ ਉਹਨੂੰ ਸੁੱਕਾ ਵਾਹਾਂਗੇ ਤਾਂ ਹੁਣ ਆਹ ਖਾਲ ਬਣਾਤਾ, ਉਹ ਸਿਰੇ ਇੱਕ ਛੋਟੀ ਜਿਹੀ ਕਿਆਰੀ ਬਣਾਤੀ ਵੀ ਉਹ 'ਚ ਕੱਢ ਦਿਆ ਕਰਾਂਗੇ ਪਾਣੀ ਪਹਿਲਾਂ, ਕਿਉਂਕਿ ਜਿਹੜਾ ਪਿਸ਼ਾਬ ਵਾਲਾ ਪਾਣੀ ਆ ਫਿਰ ਉਹ ਪਨੀਰੀ ਮਾਰ ਦੂ ਨਾ, ਤਾਂ ਕਰਕੇ ਉਹਨੂੰ ਕੱਢੀਦਾ। ਤੇ ਹੁਣ ਬਸ ਵੀ ਥੋੜ੍ਹਾ ਜ਼ੋਰ ਲੱਗਿਆ ਹੋਇਆ ਵੀ ਪਨੀਰੀ ਬੀਜ ਦਈਏ, ਇੱਕ ਵਾਰ ਬੀਜ ਕੇ ਵਿਹਲੇ ਹੋ ਜਾਈਏ, ਚਲੋ ਫਿਰ ਠੀਕ ਆ। ਵੀ ਜਿਵੇਂ ਇੱਕ ਸੌ ਵੀਹ ਪੱਚੀ ਕਿੱਲਿਆਂ ਦੀ ਆਪਣੇ ਕੋਲ ਟਰੇਆਂ ਵਾਲੀ ਹੈਗੀ ਆ ਤੇ ਸੌ ਡੇਢ ਸੌ ਕਿੱਲੇ ਦੀ ਇਹ ਬੀਜ ਦਈਏ ਤੇ ਚਲੋ ਬਾਕੀ ਆਪਣਾ ਹੱਥਾਂ ਨਾਲ ਲਵਾ ਲਾਂਗੇ ਹਨਾ। ਤੇ ਕਿਉਂਕਿ ਜਿੰਨਾ ਮਸ਼ੀਨ ਨਾਲ ਲੱਗਿਆ ਮਸ਼ੀਨ ਨਾਲ, ਜਿਹੜੇ ਪਹਿਲਾਂ ਪਹਿਲਾਂ ਖਾਲੀ ਹੋਣਗੇ ਟਰੇਆਂ ਉਹ ਪਹਿਲਾਂ ਪਹਿਲਾਂ ਆਪਾਂ ਭਰਾ ਦਾਂਗੇ, ਫਿਰ ਦੂਜੇ ਲੋਟ ਦੁਬਾਰਾ ਫੇਰ ਭਰ ਕੇ ਰੱਖ ਦਾਂਗੇ। ਇੱਦਾਂ ਕਰਨਾ ਆਪਾਂ, ਦੁਬਾਰਾ ਫੇਰ ਭਰ ਕੇ ਰੱਖਣਾ। ਕੁੱਤੇ ਤੰਗ ਕਰਦੇ ਆ ਸਾਲੇ, ਕੁੱਤੇ ਨਾ ਉੱਤੋਂ ਦੀ ਗੇੜਾ ਦੇ ਜਾਂਦੇ ਆ ਕਈ ਵਾਰ। ਹੁਣ ਇਹਨਾਂ ਤੇ ਕਿੱਥੇ ਕਿੱਥੇ ਬੰਦਾ ਰਾਖੀ ਰੱਖੂਗਾ, ਇਹ ਚੱਕਰ ਪੈ ਜਾਂਦਾ। ਆਹ ਦੇਖ ਲਓ ਖੜੀ ਆ ਨਾ ਪੂਰੀ ਸੋਹਣੀ ਪਨੀਰੀ। ਕੱਲ੍ਹ ਇਹਨੂੰ ਰਿਓ ਵੀ ਲਾਇਆ ਛਿੱਟਾ, ਬਸ ਬਿਲਕੁਲ ਪਤਲਾ ਪਤਲਾ ਦੋ ਦੋ ਤਿੰਨ ਤਿੰਨ ਦਾਣੇ ਲਾਇਆ। ਆਹ ਜਿਹੜੀ ਪਨੀਰੀ ਆਪਣੀ ਨਾ ਨਵੀਂ ਬੀਜੀ ਸੀਗੀ, ਬੋ ਇਹ ਢੱਕ ਕੇ ਐਵੇਂ ਖੜਾਉਣੀ ਪੈਂਦੀ ਆ, ਕਿਉਂਕਿ ਫਿਰ ਨਹੀਂ ਉੱਪਰਲੀ ਪਨੀਰੀ ਨੂੰ ਨਾ ਸੁੱਕ ਜਾਂਦੀ ਆ ਤੇ ਹਰੀ ਨਹੀਂ ਹੁੰਦੀ ਆ। ਆ ਤੁਰ ਪਿਆ ਨਾ ਉੱਪਰਲਾ ਪਨੀਰੀ, ਆਹ ਦੇ ਥੱਲੇ ਵਾਲੀ ਪਨੀਰੀ। ਇਹ ਹੁਣ ਕੱਲ੍ਹ ਨੂੰ ਸ਼ਾਮ ਨੂੰ ਰੱਖਾਂਗੇ ਜਾਂ ਪਰਸੋਂ ਨੂੰ। ਇਹ 'ਚ ਇੰਨਾ ਪਾਣੀ ਪੈ ਜਾਂਦਾ ਕਿ ਆਪਣੇ ਆਪ ਨਮੀ ਲੈ ਲੈਂਦੀ ਆ। ਤੇ ਆਹ ਦੇ ਆ ਦੂਜੀ ਪਨੀਰੀ ਛੱਬੀ ਦੀ ਰੋਜ਼ ਭਿਉਂ ਚੱਲਦੀ, ਭਿਉਂ ਦਈਦਾ ਕੱਢ ਦਈਦਾ, ਭਿਉਂ ਦਈਦਾ ਕੱਢ ਦਈਦਾ, ਚੌਵੀ ਘੰਟੇ। ਹੁਣ ਉਹ ਇਹ 'ਚ ਹੀ ਮਿਲਾ ਦੇਣਾ। ਚਲੋ ਹਾਂ, ਪਾਥੀਆਂ ਦੀ ਟਰਾਲੀ ਭਰੀ ਖੜੀ ਆ। ਇਹ ਮੰਮੀ ਉਹਨਾਂ ਦਾ ਉਹ ਆ ਸਮਾਨ।
ਇਰਸਾਦ, ਉਹ ਟਰੈਕਟਰ ਲੈ ਆਉਣਾ ਸੀ ਮੱਲਾ ਆਪਣਾ। ਨਾ ਦੇ ਕੱਦੂ ਟਿੰਡੋ ਦੇਖ ਲਓ ਉੱਤਰਦਾ ਆਪਣਾ, ਇੰਨਾ ਰੋਜ਼ ਉੱਤਰ ਜਾਂਦਾ ਟਿੰਡੋ ਵੀ ਕੱਦੂ। ਡੇਲੀ ਵਾਰੀ ਕਰਦੇ ਆ, ਨਾਲੇ ਉਹ ਜਿੰਨਾ ਕੁ ਖੱਤਾ ਵਾ ਉਹਦੀ ਡੇਲੀ ਵਾਰੀ ਹੁੰਦੀ ਆ। ਮੈਂ ਕਿਹਾ ਆਹ ਲੈਣ ਨਹੀਂ ਆਇਆ ਕੱਦੂ ਟਿੰਡੋ?
ਵੀਰ ਜੀ ਮੇਰੇ ਕੱਦੂ ਬਾਅਦ ਵਿੱਚ ਲੈ।
ਅੱਛਾ, ਉਹਨੂੰ ਕਹਿ ਲੈ ਜੂ ਚੱਕ ਕੇ।
ਚਲੋ ਉਧਰ ਸੁੱਟ ਛੋਲਾ ਅੱਧਾ ਕਿਲੋ ਸੀ ਲਿਆ।
ਗੱਡੀ 'ਚ ਕਿਉਂ ਨਹੀਂ ਲਿਆਂਦਾ? ਇਹ 'ਚ ਕਾਹਤੋਂ ਰੱਖ ਕੇ ਲਿਆਂਦਾ?
ਛੋਟੂ ਲੈ ਕੇ ਹਮ ਛੋਟੇ ਕੇ ਚੱਲੇ।
ਹੁਣ ਇਹ 'ਚ ਛੱਡਣ ਜਾਏਗਾ ਉੱਥੇ?
ਜ਼ਿਆਦਾ।
ਜਾ ਛੱਡਿਆ। ਹਾਂ, ਤੇਲ ਤੂਲ ਪਾ ਕੇ ਖੜਾ ਲਿਆ ਟਰੈਕਟਰਾਂ 'ਚ ਬਸ।